वाले ਲੋਕਾਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ ਹਾਂ ਅੱਜ ਦੇ ਕੇ ਅਹਿਮ ਖਬਰ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਦਰਅਸਲ ਇੰਟਰਨੈਟ ਦੇ ਯੁੱਗ ਨੇ ਪੈਸੇ ਦੇ ਲੈਣ ਦੇਣ ਦੇ ਤਰੀਕੇ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦਿੱਤਾ ਹੈ ਤੇ ਦੇਸ਼ ਭਰ ਦੇ ਵਿੱਚ ਜ਼ਿਆਦਾਤਰ ਲੋਕ ਜੋ ਹੈ ਪੈਸੇ ਦੇ ਲੈਣ ਦੇਣ ਦੇ ਲਈ ਯੂਪੀਆਈ ਯਾਨੀ ਕਿ ਆਨਲਾਈਨ ਲੈਣ ਦੇਣ ਦੀ ਵਰਤੋਂ ਕਰਦੇ ਨੇ ਆਨਲਾਈਨ ਹੀ ਪੈਸੇ ਦਾ ਭੁਗਤਾਨ ਕਰਦੇ ਨੇ ਸੋ ਯਾਨੀ ਕਿ ਯੂਪੀਆਈ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਉਪਭੋਗਤਾ ਜਿਹੜਾ ਹੈ ਘਰ ਬੈਠੇ 1 ਰੁਪਏ ਤੋਂ ਲੈ ਕੇ ਹਜ਼ਾਰਾਂ ਰੁਪਏ ਤੱਕ ਦੇ ਲੈਣ ਦੇਣ ਕਰ ਸਕਦੇ ਨੇ ਜੇਕਰ भी ऑनलाइन गूगल पे फोन पे पेटीएम या फिर होर कोई ऐप तो का इस्तेमाल कर तो बहुत ही अहम खबर सामने आ रही है जी हाँ यूपीआई लैन देन के नियम जो है तीन अज तो जो है बदल दते गए हैं पंद्रह सितंबर तो जो है ਇਹ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ ਦਰਸਲ ਤੁਹਾਨੂੰ ਦੱਸ ਦਿੰਨੇ ਆ ਕਿ ਨੈਸ਼ਨਲ ਪੇਮੈਂਟਸ ਕਾਰਪੋਰੇਸ਼ਨ ਯਾਨੀ ਕਿ ਐਨਪੀਸੀਆਈ ਨੇ ਐਲਾਨ ਕੀਤਾ ਹੈ ਕਿ ਯੂਪੀਆਈ ਲੈਣ-ਦੇਣ ਦੀਆਂ ਨਵੀਆਂ ਸੀਮਾਵਾਂ ਜੋ ਹੈ ਉਹ 15 ਸਤੰਬਰ ਤੋਂ ਲਾਗੂ ਕੀਤੀਆਂ ਜਾਣਗੀਆਂ ਇਹ ਨਿਯਮ ਆਮ ਲੋਕਾਂ ਦੇ ਨਾਲ-ਨਾਲ ਵੱਡੇ ਦੁਕਾਨਦਾਰਾਂ ਤੇ ਕਾਰੋਬਾਰੀਆਂ ਨੂੰ ਵੀ ਪ੍ਰਭਾਵਿਤ ਕਰਨਗੇ ਸੋ ਕਿਹੜੇ ਉਹ ਨਿਯਮ ਨੇ ਜਿਹੜੇ ਕਿ ਅੱਜ ਤੋਂ ਲਾਗੂ ਹੋ ਰਹੇ ਨੇ ਉਹ ਤੁਹਾਨੂੰ ਦੱਸ ਦਿੰਨੇ ਆ ਦਰਸਲ ਨੈਸ਼ਨਲ ਪੇਮੈਂਟਸ ਕਾਰਪੋਰੇਸ਼ਨ ਆਫ ਇੰਡੀਆ ਯਾਨੀ ਕਿ NPCI ਦੁਆਰਾ ਹੁਣ ਉੱਚ ਮੁੱਲ ਦੇ ਲੈਣ-ਦੇਣ ਦੀ ਸੀਮਾ ਵਧਾ ਦਿੱਤੀ ਗਈ ਹੈ ਯਾਨੀ ਕਿ ਲਿਮਿਟ ਜਿਹੜੀ ਆ ਉਹ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਪੈਸੇ ਦੇ ਲੈਣ-ਦੇਣ ਨੂੰ ਲੈ ਕੇ ਵਧਾਈ ਗਈ ਹੈ NPCI ਦੇ ਇਹਨਾਂ ਨਿਯਮਾਂ ਦਾ ਸਿੱਧਾ ਅਸਰ ਕਾਰੋਬਾਰ ਤੇ ਨਿਵੇਸ਼ ਵਾਲੇ ਲੋਕਾਂ ਤੇ ਪਵੇਗਾ ਹਾਲਾਂਕਿ ਜੇਕਰ ਤੁਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਛੋਟੇ ਪੇਮੈਂਟਸ ਕਰਦੇ ਹੋ ਤਾਂ ਤੁਹਾਨੂੰ ਕੋਈ ਜ਼ਿਆਦਾ ਅਸਰ ਨਹੀਂ ਪਵੇਗਾ NPCI ਨੇ ਪੂੰਜੀ ਬਾਜ਼ਾਰ ਤੇ ਬੀਮਾ ਭੁਗਤਾਨਾਂ ਦੇ ਲਈ ਜੋ ਹੈ ਸੀਮਾ ਵਧਾ ਦਿੱਤੀ ਹੋਤੀ ਹੈ ਪਹਿਲਾਂ ਜਿੱਤੇ ਸਿਰਫ 2 ਲੱਖ ਰੁਪਏ ਤੱਕ ਦੇ ਲੈਣ-ਦੇਣ ਸੰਭਵ ਸਨ ਹੁਣ ਇਹ ਸੀਮਾ 5 ਲੱਖ ਰੁਪਏ ਹੋ ਗਈ ਹੈ ਦੂਜੇ ਪਾਸੇ ਸਰਕਾਰੀ ਈ-ਮਾਰਕੀਟਪਲੇਸ ਤੇ ਟੈਕਸ ਭੁਗਤਾਨਾ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਲਈ ਵੀ ਦੱਸਦੇ ਕਿ ਸੀਮਾ ਜੋ ਹੈ NPCI ਦੇ ਵੱਲੋਂ ਵਧਾ ਦਿੱਤੀ ਗਈ ਹੈ ਇਸ ਦੇ ਵਿੱਚ 1 ਲੱਖ ਤੋਂ ਵਧਾ ਕੇ ਹੁਣ 5 ਲੱਖ ਰੁਪਏ ਦਾ ਜੋ ਹੈ ਭੁਗਤਾਨ ਤੁਸੀਂ ਕਰ ਸਕੋਗੇ ਉਤੇ ਹੀ NPCI ਦੇ ਨਵੇਂ ਨਿਯਮਾਂ ਅਨੁਸਾਰ ਰੇਲਵੇ 에ਅਰਲਾਈਨ ਤੇ ਹੋਰ ਯਾਤਰਾ ਬੁਕਿੰਗਾਂ ਦੇ ਵਿੱਚ ਵੀ UPI ਰਾਹੀਂ 5 ਲੱਖ ਰੁਪਏ ਤੱਕ ਦਾ ਆਨਲਾਈਨ ਭੁਗਤਾਨ ਜੋ ਹੈ ਹੁਣ ਕੀਤਾ ਜਾ ਸਕੇਗਾ ਇਸ ਦੇ ਨਾਲ ਹੀ NPCI ਨੇ ਰੋਜ਼ਾਨਾ ਲੈਣ ਦੇਣ ਦੀ ਜਿਹੜੀ ਸੀਮਾ ਹੈ ਉਹ ਵੀ ਵਧਾ ਕੇ 10 ਲੱਖ ਰੁਪਏ ਕਰ ਦਿੱਤੀ ਹੈ ਜਿहां ਪਹਿਲਾਂ ਜੋ ਹੈ ਇਹ ਸੀਮਾ ਘਟ ਹੁੰਦੀ ਸੀਗੀ ਲੇਕਿਨ ਹੁਣ ਰੋਜ਼ਾਨਾ ਦਾ ਜੇਕਰ ਤੁਸੀਂ ਲੈਣ ਦੇਣ ਕੋਈ ਕਰਨਾ ਹੈ ਵੱਡੀ ਰਕਮ ਤੁਸੀਂ ਟ੍ਰਾਂਸਫਰ ਕਰਨੀ ਹੈ ਕਿਸੇ ਨੂੰ ਤਾਂ ਹੁਣ ਜੋ ਹੈ 10 ਲੱਖ ਰੁਪਏ ਤੱਕ ਦੀ ਰਕਮ ਜਿਹੜੀ ਹੈ ਤੁਸੀਂ ਆਨਲਾਈਨ ਭੁਗਤਾਨ ਰਾਹੀਂ ਕਰ ਸਕੋਗੇ ਤਾਂ ਨਵੇਂ ਨਿਯਮਾਂ ਦੇ ਵਿੱਚ ਜੋ ਹੈ ਐਨਪੀਸੀਆਈ ਨੇ ਕ੍ਰੈਡਿਟ ਕਾਰਡ ਬਿੱਲ ਭੁਗਤਾਨ ਤੇ EMI ਦੀ ਸੀਮਾ ਵੀ ਵਧਾ ਦਿੰਦੀ ਹੈ ਨਵੇਂ ਨਿਯਮ ਤੋਂ ਬਾਅਦ ਦੱਸਿਆ ਕਿ ਹੁਣ 5 ਲੱਖ ਰੁਪਏ ਤੱਕ ਦਾ ਭੁਗਤਾਨ ਜੋ ਹੈ ਕੀਤਾ ਜਾ ਸਕੇਗਾ ਸੋ NPCI ਨੇ ਕ੍ਰੈਡਿਟ ਕਾਰਡ ਦੇ ਲਈ 6 ਲੱਖ ਰੁਪਏ ਅਤੇ EMI ਦੇ ਲਈ 10 ਲੱਖ ਰੁਪਏ ਦੀ ਰੋਜ਼ਾਨਾ ਸੀਮਾ ਨਿਰਧਾਰਿਤ ਕਰ ਦਿੱਤੀ ਹੈ ਸੋ ਆਮ ਉਪਭੋਗਤਾਵਾਂ ਦੇ ਲਈ ਸੀਮਾ ਪਹਿਲਾਂ ਵਾਂਗ ਹੀ ਰਹੇਗੀ ਸੋ ਇਹ ਦੱਸਿਆ ਕਿ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਇੱਥੇ ਜਿਹੜੇ ਵੱਡੇ ਦੁਕਾਨਦਾਰ ਨੇ ਜਾਂ ਫਿਰ ਕਾਰੋਬਾਰੀ ਨੇ ਉਹਨਾਂ ਦੇ ਲਈ ਖਾਸ ਕਰਕੇ ਇਹ ਅਹਿਮ ਖਬਰ ਹੈ ਹਾਲਾਂਕਿ ਜਿਹੜੀ ਇਹ ਲਿਮਿਟ ਸੈੱਟ ਕੀਤੀ ਗਈ ਹੈ ਇਹ ਜਿਹੜੀ ਆਮ ਉਪਭੋਗਤਾਵਾਂ ਦੇ ਲਈ ਸੀਮਾ ਪਹਿਲੇ ਵਾਂਗ ਹੀ ਰਹੇਗੀ ਇਹ ਵੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਸੋ 15 ਸਤੰਬਰ 2025 ਯਾਨੀ ਕਿ ਅੱਜ ਤੋਂ ਇਹ ਨਵੇਂ ਨਿਯਮ ਜੋ ਹੈ ਲਾਗੂ ਕੀਤੇ ਗਏ ਨੇ ਐਨਪੀਸੀਆਈ ਦੇ ਵੱਲੋਂ ਜੋ ਹੈ ਇਹ ਨਿਯਮ ਲਾਗੂ ਕੀਤੇ ਗਏ ਨੇ ਦੇ ਤਹਿਤ ਵਕਵਾਕਾ ਕਸ਼੍ਰੇਣੀਆਂ ਦੇ ਵਿੱਚ ਜੋ ਭੁਗਤਾਨ ਕੀਤਾ ਜਾਂਦਾ ਸੀਗਾ ਆਨਲਾਈਨ ਐਪਸ ਰਾਹੀਂ ਉਹਨਾਂ ਦੀ ਲਿਮਟ ਜਿਹੜੀ ਹੈ ਵਧਾਈ ਗਈ ਹੈ ਸੋ ਜਿੱਤੇ ਰੋਜ਼ਾਨਾ ਅਤੇ ਵਜੋਂ ਹੈ ਪਹਿਲੇ ਲਿਮਿਟ ਕੱਟ ਹੁੰਦੀ ਸੀਗੀ ਤਾਂ ਹੁਣ ਜੋ ਹੈ ਰੋਜ਼ਾਨਾ ਲੈਣ ਦੇਣ ਦੀ ਸੀਮਾ ਜਿਹੜੀ ਹੈ ਵਧਾ ਕੇ ਐਨਪੀਸੀਆਈ ਦੇ ਵੱਲੋਂ 10 ਲੱਖ ਰੁਪਏ ਕਰ ਦਿੱਤੀ ਗਈ ਹੈ ਉਤੇ ਹੀ ਨਵੇਂ ਨਿਯਮਾਂ ਦੇ ਵਿੱਚ ਕ੍ਰੈਡਿਟ ਕਾਰਡ ਬਿੱਲ ਭੁਗਤਾਨ ਤੇ EMI ਦੀ ਸੀਮਾ ਵੀ ਵਧਾਈ ਗਈ ਹੈ ਇਸੇ ਦੇ ਨਾਲ ਸਰਕਾਰੀ ਈ ਮਾਰਕੀਟਪਲੇਸ ਤੇ ਟੈਕਸ ਭੁਗਤਾਨ ਦੇ ਲਈ ਵੀ ਸੀਮਾ ਜੂਨ ਨੂੰ ਜਿਹੜਾ 1 ਲੱਖ ਤੋਂ ਵਧਾ ਕੇ 5 ਲੱਖ ਰੁਪਏ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਨਾਲ ਸਿਰਫ ਜਿੱਤੇ ਆ ਪੂੰਜੀ ਬਾਜ਼ਾਰ ਤੇ ਬੀਮਾ ਉਪਭੋਗਤਾਵਾਂ ਦੇ ਲਈ ਵੀ ਜੋ ਹੈ ਸੀਮਾ ਨੂੰ 2 ਲੱਖ ਰੁਪਏ ਤੋਂ ਵਧਾ ਕੇ 5 ਲੱਖ ਰੁਪਏ ਕਰ ਦਿੱਤਾ ਗਿਆ ਸੋ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਲਈ ਇਹ ਜਾਣਕਾਰੀ ਕਿੰਨੀ ਕੁ ਜਿਹੜੀ ਹੈ ਫਾਇਦੇਮੰਦ ਹੈ ਕਿਉਂਕਿ ਅ ਅੱਜ ਤੋਂ ਇਹ ਨਵੇਂ ਨਿਯਮ ਜੋ ਹੈ ਲਾਗੂ ਹੋ ਰਹੇ ਨੇ ਸੋ ਵੱਡੀ ਇਹ ਖਬਰ ਹੈ ਤੇ ਅਹਿਮ ਹੈ ਸੋ ਵੱਧ ਤੋਂ ਵੱਧ ਇਸ ਖਬਰ ਨੂੰ ਸਾਂਝੀ ਵੀ ਕਰਨਾ ਤਾਂ ਜੋ ਹਰੇਕ ਵਿਅਕਤੀ ਤੱਕ ਇਹ ਖਬਰ ਪਹੁੰਚੇ ਕਿਉਂਕਿ ਅੱਜ ਤੋਂ ਜੋ ਹੈ UPI ਪੇਮੈਂਟਸ ਲਈ ਜੋ ਆਨਲਾਈਨ ਪੇਮੈਂਟਸ ਤੁਸੀਂ ਕਰਦੇ ਹੋ ਉਹ ਜੋ ਹੈ ਉਹਨਾਂ ਦੇ ਨਵੇਂ ਨਿਯਮ ਲਾਗੂ ਹੋ ਰਹੇ ਨੇ ਸੋ ਇਹ ਇਨ੍ਹਾਂ ਨਿਯਮਾਂ ਤਹਿਤ ਜਿਹੜੀ ਹੁਣ ਨਵੀਂ ਲਿਮਿਟ ਅੱਜ ਤੋਂ ਲਾਗੂ ਹੋਵੇਗੀ Paytm ਜਾਂ ਫਿਰ भीम UPI ਦੀ ਵਰਤੋਂ ਕਰਨ ਵਾਲੇ ਲੋਕਾਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ ਹਾਂ ਦਾਸਿਕ ਇਹ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਦਰਸਲ ਇੰਟਰਨੈਟ ਦੇ ਯੁੱਗ ਨੇ ਪੈਸੇ ਦੇ ਲੈਣ ਦੇਣ ਦੇ ਤਰੀਕੇ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦਿੱਤਾ ਹੈ ਤੇ ਦੇਸ਼ ਭਰ ਦੇ ਵਿੱਚ ਜ਼ਿਆਦਾਤਰ ਲੋਕ ਹੁਣ ਜੋ ਹੈ ਪੈਸੇ ਦੇ ਲੈਣ ਦੇਣ ਦੇ ਲਈ UPI ਯਾਨੀ ਕਿ ਆਨਲਾਈਨ ਲੈਣ ਦੇਣ ਦੀ ਵਰਤੋਂ ਕਰਦੇ ਨੇ ਆਨਲਾਈਨ ਹੀ ਪੈਸੇ ਦਾ ਭੁਗਤਾਨ ਕਰਦੇ ਨੇ ਸੋ ਦੱਸਦੇ ਕਿ UPI ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਉਪਭੋਗਤਾ ਜਿਹੜਾ ਹੈ ਘਰ ਬੈਠੇ 1 ਰੁਪਏ ਤੋਂ ਲੈ ਕੇ ਹਜ਼ਾਰਾਂ ਰੁਪਏ ਤੱਕ ਦੇ ਲੈਣ ਦੇਣ ਕਰ ਸਕਦੇ ਨੇ ਜੇਕਰ ਤੁਸੀਂ ਵੀ ਹੁਣ ਆਨਲਾਈਨ ਲੈਣ ਦੇਣ ਦੇ ਲਈ Google Pay PhonePe Paytm ਜਾਂ ਫਿਰ होर कोई आपदा हो तो का इस्तेमाल कर तो दया बहुत ही अहम खबर सामने आ रही है जी हाँ यूपीआई लैन देन के नियम जो है तीन अज तो जो है बदल दिते गए ने पंद्रह सितंबर तो जो है ਇਹ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ ਦਰਅਸਲ ਤੁਹਾਨੂੰ ਦੱਸ ਦਿੰਦੇ ਆ ਕਿ ਨੈਸ਼ਨਲ ਪੇਮੈਂਟਸ ਕਾਰਪੋਰੇਸ਼ਨ ਯਾਨੀ ਕਿ ਐਨਪੀਸੀਆਈ ਨੇ ਐਲਾਨ ਕੀਤਾ ਹੈ ਕਿ ਯੂਪੀਆਈ ਲੈਣ-ਦੇਣ ਦੀਆਂ ਨਵੀਆਂ ਸੀਮਾਵਾਂ ਜੋ ਹੈ ਉਹ 15 ਸਤੰਬਰ ਤੋਂ ਲਾਗੂ ਕੀਤੀਆਂ ਜਾਣਗੀਆਂ ਇਹ ਨਿਯਮ ਆਮ ਲੋਕਾਂ ਦੇ ਨਾਲ-ਨਾਲ ਵੱਡੇ ਦੁਕਾਨਦਾਰਾਂ ਤੇ ਕਾਰੋਬਾਰੀਆਂ ਨੂੰ ਵੀ ਪ੍ਰਭਾਵਿਤ ਕਰਨਗੇ ਸੋ ਕਿਹੜੇ ਉਹ ਨਿਯਮ ਨੇ ਜਿਹੜੇ ਕਿ ਅੱਜ ਤੋਂ ਲਾਗੂ ਹੋ ਰਹੇ ਨੇ ਉਹ ਤੁਹਾਨੂੰ ਦੱਸ ਦਿੰਦੇ ਆ ਦਰਅਸਲ ਨੈਸ਼ਨਲ ਪੇਮੈਂਟਸ ਕਾਰਪੋਰੇਸ਼ਨ ਆਫ ਇੰਡੀਆ ਯਾਨੀ ਕਿ NPCI ਦੁਆਰਾ ਹੁਣ ਉੱਚ ਮੁੱਲ ਦੇ ਲੈਣ-ਦੇਣ ਦੀ ਸੀਮਾ ਵਧਾ ਦਿੱਤੀ ਗਈ ਹੈ ਯਾਨੀ ਕਿ ਲਿਮਿਟ ਜਿਹੜੀ ਆ ਉਹ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਪੈਸੇ ਦੇ ਲੈਣ-ਦੇਣ ਨੂੰ ਲੈ ਕੇ ਵਧਾਈ ਗਈ ਹੈ NPCI ਦੇ ਇਹਨਾਂ ਨਿਯਮਾਂ ਦਾ ਸਿੱਧਾ ਅਸਰ ਕਾਰੋਬਾਰ ਤੇ ਨਿਵੇਸ਼ ਵਾਲੇ ਲੋਕਾਂ ਤੇ ਪਵੇਗਾ ਹਾਲਾਂਕਿ ਜੇਕਰ ਤੁਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਛੋਟੇ ਪੇਮੈਂਟਸ ਕਰਦੇ ਹੋ ਤਾਂ ਤੁਹਾਨੂੰ ਕੋਈ ਜ਼ਿਆਦਾ ਅਸਰ ਨਹੀਂ ਪਵੇਗਾ NPCI ਨੇ ਪੂੰਜੀ ਬਾਜ਼ਾਰ ਤੇ ਬੀਮਾ ਭੁਗਤਾਨਾਂ ਦੇ ਲਈ ਜੋ ਹੈ ਸੀਮਾ ਵਧਾ ਹੋਤੀ ਹੈ ਪਹਿਲਾਂ ਜਿੱਤੇ ਸਿਰਫ 2 ਲੱਖ ਰੁਪਏ ਤੱਕ ਦੇ ਲੈਣ-ਦੇਣ ਸੰਭਵ ਸਨ ਹੁਣ ਇਹ ਸੀਮਾ 5 ਲੱਖ ਰੁਪਏ ਹੋ ਗਈ ਹੈ ਦੂਜੇ ਪਾਸੇ ਸਰਕਾਰੀ ਈ-ਮਾਰਕੀਟਪਲੇਸ ਤੇ ਟੈਕਸ ਭੁਗਤਾਨਾ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਲਈ ਵੀ ਦੱਸਦੇ ਕਿ ਸੀਮਾ ਜੋ ਹੈ NPCI ਦੇ ਵੱਲੋਂ ਵਧਾ ਦਿੱਤੀ ਗਈ ਹੈ ਇਸ ਦੇ ਵਿੱਚ 1 ਲੱਖ ਤੋਂ ਵਧਾ ਕੇ ਹੁਣ 5 ਲੱਖ ਰੁਪਏ ਤੱਕ ਦਾ ਭੁਗਤਾਨ ਤੁਸੀਂ ਕਰ ਸਕੋਗੇ ਉਤế ਹੀ NPCI ਦੇ ਨਵੇਂ ਨਿਯਮਾਂ ਅਨੁਸਾਰ ਰੇਲਵੇ 에ਅਰਲਾਈਨ ਤੇ ਹੋਰ ਯਾਤਰਾ ਬੁਕਿੰਗਾਂ ਦੇ ਵਿੱਚ ਵੀ UPI ਰਾਹੀਂ 5 ਲੱਖ ਰੁਪਏ ਤੱਕ ਦਾ ਆਨਲਾਈਨ ਭੁਗਤਾਨ ਜੋ ਹੈ ਹੁਣ ਕੀਤਾ ਜਾ ਸਕੇਗਾ ਇਸ ਦੇ ਨਾਲ ਹੀ NPCI ਨੇ ਰੋਜ਼ਾਨਾ ਲੈਣ ਦੇਣ ਦੀ ਜਿਹੜੀ ਸੀਮਾ ਹੈ ਉਹ ਵੀ ਵਧਾ ਕੇ 10 ਲੱਖ ਰੁਪਏ ਕਰ ਦਿੱਤੀ ਹੈ ਜੀ ਹਾਂ ਪਹਿਲਾਂ ਜੋ ਹੈ ਇਹ ਸੀਮਾ ਘਟ ਹੁੰਦੀ ਸੀਗੀ ਲੇਕਿਨ ਹੁਣ ਰੋਜ਼ਾਨਾ ਦਾ ਜੇਕਰ ਤੁਸੀਂ ਲੈਣ ਦੇਣ ਕੋਈ ਕਰਨਾ ਹੈ ਵੱਡੀ ਰਕਮ ਤੁਸੀਂ ਟ੍ਰਾਂਸਫਰ ਕਰਨੀ ਹੈ ਕਿਸੇ ਨੂੰ ਤਾਂ ਹੁਣ ਜੋ ਹੈ 10 ਲੱਖ ਰੁਪਏ ਤੱਕ ਦੀ ਰਕਮ ਜਿਹੜੀ ਹੈ ਤੁਸੀਂ ਆਨਲਾਈਨ ਭੁਗਤਾਨ ਰਾਹੀਂ ਕਰ ਸਕੋਗੇ ਤਾਂ ਨਵੇਂ ਨਿਯਮਾਂ ਦੇ ਵਿੱਚ ਜੋ ਹੈ ਐਨਪੀਸੀਆਈ ਨੇ ਕ੍ਰੈਡਿਟ ਕਾਰਡ ਬਿੱਲ ਭੁਗਤਾਨ ਤੇ EMI ਦੀ ਸੀਮਾ ਵੀ ਵਧਾ ਦਿੰਦੀ ਹੈ ਨਵੇਂ ਨਿਯਮ ਤੋਂ ਬਾਅਦ ਦੱਸਿਆ ਕਿ ਹੁਣ 5 ਲੱਖ ਰੁਪਏ ਤੱਕ ਦਾ ਭੁਗਤਾਨ ਜੋ ਹੈ ਕੀਤਾ ਜਾ ਸਕੇਗਾ ਸੋ NPCI ਨੇ ਕ੍ਰੈਡਿਟ ਕਾਰਡ ਦੇ ਲਈ 6 ਲੱਖ ਰੁਪਏ ਅਤੇ EMI ਦੇ ਲਈ 10 ਲੱਖ ਰੁਪਏ ਦੀ ਰੋਜ਼ਾਨਾ ਸੀਮਾ ਨਿਰਧਾਰਿਤ ਕਰ ਦਿੱਤੀ ਹੈ ਸੋ ਆਮ ਉਪਭੋਗਤਾਵਾਂ ਦੇ ਲਈ ਸੀਮਾ ਪਹਿਲਾਂ ਵਾਂਗ ਹੀ ਰਹੇਗੀ ਸੋ ਇਹ ਦੱਸਦੇ ਕਿ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਇੱਥੇ ਜਿਹੜੇ ਵੱਡੇ ਦੁਕਾਨਦਾਰ ਨੇ ਜਾਂ ਫਿਰ ਕਾਰੋਬਾਰੀ ਨੇ ਉਹਨਾਂ ਦੇ ਲਈ ਖਾਸ ਕਰਕੇ ਇਹ ਅਹਿਮ ਖਬਰ ਹੈ ਹਾਲਾਂਕਿ ਜਿਹੜੀ ਇਹ ਲਿਮਿਟ ਸੈੱਟ ਕੀਤੀ ਗਈ ਹੈ ਇਹ ਜਿਹੜੀ ਆਮ ਉਪਭੋਗਤਾਵਾਂ ਦੇ ਲਈ ਸੀਮਾ ਪਹਿਲੇ ਵਾਂਗ ਹੀ ਰਹੇਗੀ ਇਹ ਵੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਸੋ 15 ਸਤੰਬਰ 2025 ਯਾਨੀ ਕਿ ਅੱਜ ਤੋਂ ਇਹ ਨਵੇਂ ਨਿਯਮ ਜੋ ਹੈ ਲਾਗੂ ਕੀਤੇ ਗਏ ਨੇ ਐਨਪੀਸੀਆਈ ਦੇ ਵੱਲੋਂ ਜੋ ਹੈ ਇਹ ਨਿਯਮ ਲਾਗੂ ਕੀਤੇ ਗਏ ਨੇ ਇਸ ਤਹਿਤ ਵਕਵਾਕश्रेणੀਆਂ ਦੇ ਵਿੱਚ ਜੋ ਭੁਗਤਾਨ ਕੀਤਾ ਜਾਂਦਾ ਸੀਗਾ ਆਨਲਾਈਨ ਐਪਸ ਰਾਹੀਂ ਉਹਨਾਂ ਦੀ ਲਿਮਟ ਜਿਹੜੀ ਹੈ ਵਧਾਈ ਗਈ ਹੈ ਸੋ ਜਿੱਤੇ ਰੋਜ਼ਾਨਾ ਦੇਵਜ ਜੋ ਹੈ ਪਹਿਲੇ ਲਿਮਿਟ ਕੱਟ ਹੁੰਦੀ ਸੀਗੀ ਤਾਂ ਹੁਣ ਜੋ ਹੈ ਰੋਜ਼ਾਨਾ ਲੈਣ ਦੇਣ ਦੀ ਸੀਮਾ ਜਿਹੜੀ ਹੈ ਵਧਾ ਕੇ NPCI ਦੇ ਵੱਲੋਂ 10 ਲੱਖ ਰੁਪਏ ਕਰ ਦਿੱਤੀ ਗਈ ਹੈ ਉਤੇ ਹੀ ਨਵੇਂ ਨਿਯਮਾਂ ਦੇ ਵਿੱਚ ਕ੍ਰੈਡਿਟ ਕਾਰਡ ਬਿੱਲ ਭੁਗਤਾਨ ਤੇ EMI ਦੀ ਸੀਮਾ ਵੀ ਵਧਾਈ ਗਈ ਹੈ ਇਸੇ ਦੇ ਨਾਲ ਸਰਕਾਰੀ ਈ-ਮਾਰਕੀਟਪਲੇਸ ਤੇ ਟੈਕਸ ਭੁਗਤਾਨੇ ਦੇ ਲਈ ਵੀ ਸੀਮਾ ਜुन ਨੂੰ ਜਿਹੜਾ 1 ਲੱਖ ਤੋਂ ਵਧਾ ਕੇ 5 ਲੱਖ ਰੁਪਏ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਨਾਲ ਸਿਰਫ ਜਿੱਤੇ ਪੂੰਜੀ ਬਾਜ਼ਾਰ ਤੇ ਬੀਮਾ ਉਪਭੋਗਤਾਵਾਂ ਦੇ ਲਈ ਵੀ ਜੋ ਹੈ ਸੀਮਾ ਨੂੰ 2 ਲੱਖ ਰੁਪਏ ਤੋਂ ਵਧਾ ਕੇ 5 ਲੱਖ ਰੁਪਏ ਕਰ ਦਿੱਤਾ ਗਿਆ ਸੋ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਲਈ ਇਹ ਜਾਣਕਾਰੀ ਕਿੰਨੀ ਕੁ ਜਿਹੜੀ ਹੈ ਫਾਇਦੇਮੰਦ ਹੈ ਕਿਉਂਕਿ ਅੱਜ ਤੋਂ ਇਹ ਨਵੇਂ ਨਿਯਮ ਜੋ ਹੈ ਲਾਗੂ ਹੋ ਰਹੇ ਨੇ ਸੋ ਵੱਡੀ ਇਹ ਖਬਰ ਹੈ ਤੇ ਅਹਿਮ ਹੈ ਸੋ ਵੱਟ ਤੋਂ ਵੱਧ ਇਸ ਖਬਰ ਨੂੰ ਸਾਂਝੀ ਵੀ ਕਰਨਾ ਤਾਂ ਜੋ ਹਰੇਕ ਵਿਅਕਤੀ ਤੱਕ ਇਹ ਖਬਰ ਪਹੁੰਚੇ ਕਿਉਂਕਿ ਅੱਜ ਤੋਂ ਜੋ ਹੈ UPI ਪੇਮੈਂਟਸ ਲਈ ਜੋ ਆਨਲਾਈਨ ਪੇਮੈਂਟਸ ਤੁਸੀਂ ਕਰਦੇ ਹੋ ਉਹ ਜੋ ਹੈ ਉਹਨਾਂ ਦੇ ਨਵੇਂ ਨਿਯਮ ਲਾਗੂ ਹੋ ਰਹੇ ਹਨ ਟੀਐਮ ਜਾਫਰ ਭੀਮ